ਜਾ ਕੇ ਪ੍ਰਗਟ ਕਰਨੀ ਚਾਹੇ ਸੋ ਅਸਥਾਨ ਸਦਾ ਦਿੱਤਾ ਜਾ ਕੇ ਹਰ
ਟਾਈਮ ਨਿਕਲ ਗਿਆ। ਚਲੋ, ਉਧਰ ਆਪਾਂ ਗੁਰੂ ਸਾਹਿਬ ਪ੍ਰਕਾਸ਼ ਨਹੀਂ
ਕਢਿਆ ਕੇ ਗੁਪਤਾ ਲੈ ਲੈ
ਚਲੋ ਚਲੋ ਜੀ।
ਆਜੋ ਬਈ, ਪਿੱਛੇ ਆਜੋ, ਬਰਾਬਰ ਹੋਏ ਸਾਰੇ, ਸਾਰੇ ਬਰਾਬਰ ਹੋਏ।
ਆਜੋ ਮਹਾਰਾਜ ਸਾਈਡ ਤੋਂ, ਮੇਰੇ ਪਿੱਛੇ ਨੂੰ ਆਇਓ ਜੀ। ਸਤਨਾਮ ਜੀ, ਸਾਈਡ ਤੇ।
ਗੁਰਬਾਣੀ ਨਾਲ ਘਾਸਾ ਖਾ ਕੇ ਆਉਂਦਾ ਹੈ, ਭਾਵ ਜਿਹੜੇ ਸਵਾਸ ਸਵਾਸ ਨਾਮ ਜਪਣ ਵਾਲੇ ਤੇ ਗੁਰਬਾਣੀ ਦੇ ਅਨੁਸਾਰੀ ਹੋ ਕੇ ਚੱਲਣ ਵਾਲੇ। ਮੈਂ ਇੱਕ ਬੇਨਤੀ ਕਰਾਂ, ਨਾਮ।
ਦੂਜੀ ਬੇਨਤੀ, ਅਗਰ ਕੋਈ
ਸਤਿ ਸ੍ਰੀ ਅਕਾਲ।
ਬਸ ਇਹੀ ਸਾਡੀ ਬੇਨਤੀ ਹੈ, ਅਸੀਂ ਸਾਰਿਆਂ ਦਾ ਵਰਤ ਹੈ।
ਸਰੋਵਰ ਪ੍ਰਗਟ ਕੀਤਾ ਤੇ ਉਹਦਾ ਨਾਮ ਰੱਖਿਆ। ਅਸੀਂ ਅੱਜ ਸੰਸਾਰ ਭਰ ਵਿੱਚ ਭੁੱਲਣਹਾਰ ਆਪਣੀ ਮੱਤ ਅਨੁਸਾਰ ਨੁਕਸਾਨ ਪਹੁੰਚਾਉਣਾ ਮੰਗਦੇ ਹਾਂ। ਸਤਸੰਗੀ ਜਨ ਭਾਈ ਜੋ ਦੁੱਖ ਮਨਾਉਂਦੇ ਨੇ, ਉਹਨਾਂ ਨੂੰ ਆਪ ਪ੍ਰਬੰਧਕਾਂ ਨਾਲ ਸੰਪਰਕ ਕਰਕੇ ਤੇ ਕਰਦੇ ਨਹੀਂ ਸੁਣਿਆ। ਉਹੋ ਜਿਹੇ ਲੋਕ ਉਦੋਂ ਇਕੱਲੇ ਸਨ। ਉੱਥੋਂ ਦੇ ਗ੍ਰੰਥੀ ਸਿੰਘ ਨੇ ਕਿਹਾ, ਬਾਬਾ ਜੀ, ਕੀ ਤੁਸੀਂ ਇਕੱਲੇ ਆਏ ਹੋ? ਕੋਈ ਹੋਰ ਸਰੀਰ ਨਾਲ ਨਹੀਂ? ਨਾਨਕ ਪਾਤਸ਼ਾਹ ਵੀ ਨਾਲ ਹਨ। ਤੂੰ ਮੇਰਾ ਰਾਖਾ ਸਭਨੀ ਥਾਈਂ। ਗੁਰਸਿੱਖ ਇਹ ਭਾਵਨਾ ਰੱਖਦੇ ਨੇ। ਨਾਨਕਸਰ ਦੇ ਮਹਾਂਪੁਰਸ਼, ਨਾਨਕਸਰ ਦੇ ਸੰਗੀ ਸੰਗਤਾਂ ਨੂੰ ਇਹ ਗੱਲ ਸਮਝਾਈ ਜਾਂਦੀ, ਜਦੋਂ ਘਰੋਂ ਚੱਲਣਾ ਹੈ, ਗੁਰਬਾਣੀ ਦੀਆਂ ਪੋਥੀਆਂ ਜਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਸਰੂਪ ਅੱਗੇ ਮੱਥਾ ਟੇਕ ਕੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ, ਅਸੀਂ ਘਰ ਤੋਂ ਆਪਣੇ ਕਾਰੋਬਾਰ ਕੰਮ ਕਾਜ ਵੱਲ ਚੱਲੇ ਹਾਂ, ਤੂੰ ਸਤਸੰਗੀ ਇਸੇ ਭਾਵਨਾ 'ਚ ਸ਼ੁਕਰਾਨਾ ਕਰਦੇ, ਗੁਰਬਾਣੀ ਪੋਥੀਆਂ ਅੱਗੇ ਸਜਦਾ ਕਰ, ਗੁਰੂ ਸਾਹਿਬਾਨ ਨੂੰ ਨਮਸਕਾਰ ਕਰਕੇ ਸਜਦਾ ਕਰ।
ਪਾਸ ਵੀ ਦਵਾਇਆ। ਸੋ ਇੱਕ ਵਾਰੀ ਸਾਰੇ ਜੈਕਾਰਾ ਛੱਡ ਕੇ ਗੂੰਜ ਦੇ ਹੱਥ ਬਾਹਾਂ ਖੜੀਆਂ ਕਰਕੇ ਕਹੋ ਵੀ ਮਹਾਰਾਜ, ਅਸੀਂ ਸਾਰੇ ਸਦਾ ਸੋ ਨਿਹਾਲ। ਦੇਸਾਂ ਵਿਦੇਸਾਂ ਵਿੱਚ ਗੂੰਜ ਪਾ ਦੇ ਤੇ ਉਸ
ਸੰਗਤਾਂ ਨੂੰ, ਸਾਰੇ ਮਹਾਂਪੁਰਸ਼ਾਂ ਨੂੰ, ਸਾਰੀ ਸੰਗਤ ਨੂੰ, ਜਿਹੜੇ ਨਿੰਦਕ ਲੋਕ, ਜਿਹੜੀਆਂ ਮੱਛੀਆਂ ਮੈਲ ਚੱਟਣ ਨੂੰ ਲੱਗੀਆਂ ਵੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ। ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੀ ਆਪਣੀ ਸਰਕਾਰ ਹੈ। ਤੁਸੀਂ ਕਹੋਗੇ, ਆਪਣੀ ਸਰਕਾਰ ਕਿਹੜੀ ਹੈ? ਤੁਸੀਂ ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਸਭ ਨੂੰ, ਉਹ ਆਪਣੀ ਸਰਕਾਰ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਜਿਹੜੇ ਲੋਕ ਇਸ ਘਰ ਦੀ ਨਿੰਦਿਆ ਕਰਦੇ ਆ, ਇਸ ਘਰ ਨੂੰ ਮਾੜਾ ਕਹਿੰਦੇ ਆ, ਇਸ ਘਰ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ।
ਬੋਲੇ ਸੋ ਨਿਹਾਲ।
ਅਗਰ ਉਹਨਾਂ ਨੂੰ ਤੁਸੀਂ ਨੱਥ ਨਾ ਪਾਓਗੇ, ਹੋ ਸਕਦਾ ਕੋਈ ਹੋਰ ਵੀ ਵੱਡਾ ਇੱਥੇ ਪ੍ਰੋਗਰਾਮ ਕੀਤਾ ਜਾਵੇ। ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਜੇ ਸਾਡੇ ਵਿੱਚ ਕੋਈ ਨੁਕਸ ਹੈ, ਜਿਹਦੀ ਮਰਜ਼ੀ ਪੰਜ ਡਾਕਟਰ ਬਹਾ ਕੇ ਸਾਡੀ, ਕੀ ਕਹਿੰਦੇ ਹੁੰਦੇ ਆ, ਟਰਾਈ ਕਰੋ।
ਬੋਲੇ ਸੋ ਨਿਹਾਲ।
ਐਵੇਂ ਹੀ ਇੱਕ ਦੂਜੇ ਨੂੰ ਨਿੰਦਣਾ ਬੜੀ ਮਾੜੀ ਗੱਲ ਹੈ। ਕਈ ਕਹਿੰਦੇ ਜੀ ਨਾਨਕਸਰ ਨਸ਼ਾ ਵਿਕਦਾ। ਤੁਸੀਂ ਫੜਦੇ ਕਿਉਂ ਨਹੀਂ ਜਿੱਥੇ ਵਿਕਦਾ? ਮੈਨੂੰ ਜੋੜਿਆ ਗਿਆ ਇੱਕ ਮੇਰੇ ਭਾਣਜੇ ਨਾਲ, ਮੇਰੇ ਹੀ ਕਹੂੰਗਾ ਮੈਂ ਜਦੋਂ ਭੈਣ ਦਾ ਮੁੰਡਾ। 60 ਸਾਲ ਹੋ ਗਏ ਦਾਸ ਨੂੰ ਨਾਨਕਸਰ ਆਇਆ, 60 ਸਾਲ। ਸੰਗਤ ਵਾਂਗੂ ਤਾਂ ਜਿਹੜਾ ਮਰਜ਼ੀ ਆ ਜਾਵੇ, ਮੱਥਾ ਟੇਕ ਲਵੇ, ਗੱਲਬਾਤ ਕਰ ਲਵੇ, ਵੱਖਰੀ ਗੱਲ ਹੈ। ਪਰ ਨਾ ਤਾਂ ਕੋਈ ਨਾਨਕਸਰ ਵਿੱਚ ਨਸ਼ੇੜੀ ਏਦਾਂ ਫੜਿਆ ਗਿਆ, ਨਾ ਕੋਈ ਨਾਨਕਸਰ ਦੇ ਵਿੱਚ ਇਹੋ ਜਿਹੀ ਗੱਲ ਹੈ। ਜੇ ਹੈ, ਜਿਹੜੀ ਮਰਜ਼ੀ ਸਰਕਾਰ, ਜਿਹੜਾ ਮਰਜ਼ੀ ਬੰਦਾ ਮੇਰੇ ਨਾਲ ਆ ਕੇ ਗੱਲ ਕਰੇ, ਮੈਂ ਤਿਆਰ।
ਬੋਲੇ ਸੋ ਨਿਹਾਲ।
ਕਹਿਣ ਤੋਂ ਮੇਰਾ ਮਤਲਬ ਇਹ ਫਜ਼ੂਲ ਗੱਲਾਂ। ਕਿਉਂ ਫਜ਼ੂਲ ਹੈ? ਮੇਨ ਮਕਸਦ ਸਾਡਾ ਇਹ ਹੈ, ਸਿੰਘ ਸਾਹਿਬ ਜੀ, ਤੁਹਾਡਾ ਉਹ ਨਾਂ ਲੈ ਰਿਹਾ, ਮੈਂ ਬੁੱਢੇ ਦਲ ਦਾ ਬੰਦਾ ਹਾਂ, ਕੀ ਬੁੱਢਾ ਦਲ ਕਿਤੇ ਸਾਡੇ ਖਿਲਾਫ ਬੈਠਾ? ਆ ਬੈਠਿਆ ਬੁੱਢੇ ਦਲ ਦੇ ਮੁਖੀ। ਜੇ ਕਿਸੇ ਨੂੰ ਕੋਈ ਦੁੱਖ ਆ, ਸਾਡੇ ਸਾਹਮਣੇ ਆ ਕੇ ਗੱਲ ਕਰੇ। ਕਿਉਂ ਮੀਡੀਆ ਦੇ ਵਿੱਚ ਝੂਠ ਬੋਲਦੇ ਹੋ? ਕਿਉਂ ਮੀਡੀਆ ਦੇ ਵਿੱਚ ਕੁਫਰ ਬੋਲਦੇ ਹੋ? ਆ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ, ਸੱਚੀ ਗੱਲ ਹੈ, ਮੈਂ ਮੀਡੀਆ ਹੀ ਕਹਿੰਦਾ ਹੈ, ਸੋਸ਼ਲ ਮੀਡੀਆ। ਕਿਉਂ ਗਲਤ ਬੋਲਦੇ ਹੋ? ਅਸੀਂ ਤਾਂ ਟੈਲੀਫੋਨ ਵੀ ਨਹੀਂ ਕਰਦੇ। ਜੇ ਕਿਸੇ ਨਾਲ ਸੰਤ ਮਹਾਂਪੁਰਸ਼ ਨਾਲ ਪਿਆਰ ਵਾਲੇ ਨਾਲ ਗੱਲ ਕਰਾਉਣੀ ਹੈ ਤਾਂ ਮੁੰਡੇ ਨੂੰ ਕਹਿੰਦੇ ਆ, ਭਾਈ ਕਰਾ ਦੇ। ਇਸ ਲਈ ਅਸੀਂ ਇਹ ਸਾਧ ਸੰਗਤ ਜੀ ਤੁਹਾਨੂੰ ਬੇਨਤੀ ਕਰਦੇ ਹਾਂ, ਬਾਬਾ ਜੀ ਦੀ ਕਿਰਪਾ ਦੁਆਰਾ ਅੱਜ ਤੱਕ ਆਪਦਾ ਦਮ ਮਾਰ ਸਕਦੇ ਆ। ਅੱਜ ਤੱਕ ਕਦੇ ਕਿਸੇ ਇਕੱਲੀ ਮਾਂ ਭੈਣ ਨੂੰ ਬਹਾ ਕੇ ਗੱਲ ਕੀਤੀ ਹੋਵੇ, ਕਿਸੇ ਹੋਰ ਨਾਲ ਕੀਤੀ ਹੋਵੇ, ਕਿਸੇ ਨਾਲ ਗੱਡੀ 'ਚ ਬੈਠੇ ਹੋਈਏ। ਬਾਬਾ ਜੀ ਨੇ ਕਿਹਾ, ਜੀਵਨ ਹੈ ਤਾਂ ਸਭ ਕੁਝ ਵਾ, ਜੇ ਜੀਵਨ ਨਹੀਂ ਤਾਂ ਬੰਦਾ ਕੌੜੀਓਂ ਖੋਟਾ, ਭਾਵੇਂ ਸਾਰੀ ਦੁਨੀਆ ਮੰਨਣ ਲੱਗ ਜਾਵੇ। ਉਹ ਗੁਰੂ ਨਾਨਕ ਦੇ ਦਰਬਾਰ 'ਚ ਗੁਰੂ ਨਾਨਕ ਤੋਂ ਮੁੱਕਰ ਨਹੀਂ ਹੋ ਸਕਦਾ, ਲੋਕਾਂ ਤੋਂ ਮੁੱਕਰ ਰੱਖ ਸਕਦਾ, ਗੁਰੂ ਨਾਨਕ ਤੋਂ ਨਹੀਂ ਰੱਖ ਸਕਦਾ। ਇਸ ਲਈ ਮੈਂ ਤਾਂ ਇੰਨੀਆਂ ਕੁ ਬੇਨਤੀਆਂ ਕਰੂੰਗਾ, ਸਾਡੇ ਜਥੇਦਾਰ ਸਿੰਘ ਸਾਹਿਬਾਨ ਬਾਬਾ ਬਲਵੀਰ ਸਿੰਘ ਜੀ ਸਾਨੂੰ ਕਹਿੰਦੇ ਤੁਸੀਂ ਬੋਲ ਲਓ, ਮੈਂ ਕਿਹਾ ਸਾਨੂੰ ਇੰਨਾ ਬੋਲਣਾ ਤਾਂ ਆਉਂਦਾ ਨਹੀਂ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ, ਬਾਬਾ ਜੀ ਨੇ ਜਿਹੜੇ ਇੱਥੋਂ ਦੇ ਪਿਆਰੇ ਇੱਥੇ ਪਰਿਵਾਰ ਰਹਿੰਦਾ, ਜਿਵੇਂ ਸੱਚ ਤਾਂ ਤੁਰ ਜਾਣੀਐ, ਸੱਚਾ ਤੇਰਾ ਹੁਕਮ, ਗੁਰਮੁਖ ਜਾਣਿਆ, ਗੁਰਮਤਿ ਆਪ ਗਵਾਏ, ਸੱਚ ਪਛਾਣਿਆ। ਇੱਥੇ ਰਹਿਣ ਵਾਲੇ ਬੰਦਿਆਂ ਨੂੰ ਆਪ ਦੀ ਮੱਤ ਗਵਾਉਣੀ ਪੈਂਦੀ ਹੈ, ਗੁਰੂ ਦੀ ਮੱਤ ਧਾਰਨਾ ਕਰਨੀ ਪੈਂਦੀ ਹੈ। ਕੋਈ 10 ਸਾਲ ਦਾ, 20 ਸਾਲ ਦਾ, 50 ਸਾਲ ਦਾ, 60 ਸਾਲ ਦਾ, 70 ਸਾਲ ਦਾ, ਕਿੰਨੀਆਂ ਕਿੰਨੀਆਂ ਉਮਰਾਂ ਤੇ ਰਹਿ ਰਹੇ ਆ ਘਰ-ਬਾਰ ਛੱਡ ਕੇ, ਉਹਨਾਂ ਵਾਸਤੇ ਕੋਈ ਬੁਰਾ ਕਹਿਣਾ ਬਹੁਤ ਮਾੜੀ ਗੱਲ। ਇਸ ਲਈ ਸਾਧ ਸੰਗਤ ਜੀ, ਮੈਂ ਇੰਨੀ ਕੁ ਕਹਿ ਕੇ ਸੋਥੋਂ ਇੱਕ ਪਿਆਰ ਦਾ ਸਬੂਤ ਜ਼ਰੂਰ ਲੈਣਾ ਹੈ। ਇਹ ਨਾ ਹੋਵੇ ਕੋਈ ਬੰਦਾ ਬੋਲਦਾ ਨਹੀਂ, ਗੂੰਜ ਦੇ ਨਾਲ। ਇੱਕ ਤਾਂ ਇਹ ਬੇਨਤੀ ਹੈ, ਜਿਹੜੀ ਸਾਡੀ ਸਰਕਾਰ ਹੈ ਜਾਂ ਸਾਡਾ ਪ੍ਰਸ਼ਾਸਨ ਹੈ, ਉਹ ਇੱਥੋਂ ਦੀ ਦਰਖਾਸਤ ਫੜੇ, ਉਹ ਤੇ ਅਮਲ ਕਰੇ। ਇਹ ਸਾਡੇ ਲਈ ਜ਼ਰੂਰੀ ਹੈ। ਕੀ ਤੁਸੀਂ ਇਸ ਗੱਲ ਤੇ ਤਿਆਰ ਹੋ? ਬਾਹਾਂ ਖੜੀਆਂ ਕਰਕੇ।
ਕੀ ਫੈਸਲਾ ਲਿਆ ਗਿਆ ਜੀ ਕੂੜ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ?
ਅੱਜ ਬਹੁਤ ਵੱਡਾ ਫੈਸਲਾ ਲਿਆ ਗਿਆ ਹੈ ਵੀ ਇਹ ਕੂੜ ਪ੍ਰਚਾਰ ਕਰਨ ਵਾਲੇ ਲੋਕਾਂ ਨੂੰ ਕਿਹਾ ਵੀ ਸਾਵਧਾਨ ਹੋ ਜਾਓ, ਕਿਉਂਕਿ ਇਸ ਤਰ੍ਹਾਂ ਦੀਆਂ ਨਿੰਦਿਆ ਚੁਗਲੀਆਂ ਜਿਹੜਾ ਅੱਜ ਕੱਲ੍ਹ WhatsApp ਤੇ ਹੋਰ ਮੀਡੀਆ ਵਿੱਚ ਇਸ ਤਰ੍ਹਾਂ ਦੇ ਦੌਰ ਚੱਲ ਰਹੇ ਨਾ ਨਿੰਦਕਾਂ ਲੋਕਾਂ ਦੇ, ਉਹਨਾਂ ਵਾਸਤੇ ਅੱਜ ਸੰਪਰਦਾ ਨੇ ਬੜਾ ਵੱਡਾ ਫੈਸਲਾ ਲਿਆ ਹੈ। ਪ੍ਰਸ਼ਾਸਨ ਨੂੰ ਵੀ ਕਿਹਾ, ਸਰਕਾਰ ਨੂੰ ਵੀ ਕਿਹਾ, ਇਹ ਕੰਮ ਤੁਹਾਡੇ ਨੇ। ਕੋਈ ਗਲਤੀ ਕਰਦਾ, ਸਰਕਾਰ ਉਹਦਾ ਕੋਈ ਪਰਚਾ ਕਰਾਉਂਦਾ, ਕੋਈ ਸਰਕਾਰ ਉਹਦੀ ਸੁਣਵਾਈ ਕਰਦਾ। ਇਹ ਆਪਣੇ ਆਪ ਸਰਕਾਰ ਬਣ ਕੇ ਲੋਕ ਬਹਿ ਗਏ ਨੇ। ਇਸ ਕਰਕੇ ਬੁੱਢਾ ਦਲ ਨੇ ਤੇ ਇੱਥੋਂ ਤੱਕ ਕਿਹਾ ਵੀ ਜਿਵੇਂ ਪੁਰਾਣਿਆਂ ਨੂੰ ਨੱਥ ਪਾਉਂਦੇ ਸਾਂ, ਚੰਦੂ ਵਰਗਿਆਂ ਨੂੰ, ਹੋਰ ਦਾਰਾ ਸਿੰਘ ਨੇ ਇੱਕ ਵਾਰੀ ਫਿਲਮ ਬਣਾਈ ਸੀ ਫਤਿਹਗੜ੍ਹ ਸਾਹਿਬ, ਉਹਨੂੰ ਸੰਗਲ ਮਾਰ ਕੇ ਗਿੱਲਾ ਕੰਬਲ ਦੇ ਵਿੱਚ ਰੱਖਿਆ। ਐਵੇਂ ਬਾਬਾ ਬਲਬੀਰ ਸਿੰਘ ਨੇ ਕਿਹਾ, ਕੋਈ ਨਹੀਂ ਫਿਰ ਭਾਈ, ਜੇ ਬੁੱਢੇ ਦਲ ਦਾ ਨਾਮ ਵਰਤਦਾ, ਚੋਲਾ ਪਾਇਆ, ਤੇ ਫਿਰ ਅਸੀਂ ਉਹਨੂੰ ਸੰਗਲ ਮਾਰ ਕੇ ਇੱਕ ਵਾਰੀ ਦੁਨੀਆ ਨੂੰ ਦੱਸਾਂਗੇ ਕਿਵੇਂ ਨਿਹੰਗ ਸਿੰਘ ਫੌਜ ਐਕਸ਼ਨ ਲੈਂਦੀ ਹੈ, ਫੌਜ ਹੈ। ਸੋ।
ਬੁੱਢਾ ਦਲ ਵੀ ਆਇਆ ਤੇ ਸਾਰੀ ਸੰਪਰਦਾ ਦੇ ਅਜੇ ਬਹੁਤ ਸਾਧੂ ਰਹਿ ਗਏ ਨੇ, ਕਿਉਂਕਿ ਸੰਪਰਦਾ ਦਾ ਵਿਸ਼ਾਲ ਦਾਇਰਾ ਹੈ ਔਰ ਸੰਪਰਦਾ ਦਾ ਵਿਸ਼ਾ ਹੀ ਕੋਈ ਨਹੀਂ ਹੈ ਇਸ ਤਰ੍ਹਾਂ ਦੇ ਵਿਚਾਰਾਂ ਦੇ। ਸੋ ਸੰਪਰਦਾ ਨੇ ਬਹੁਤ ਵਧੀਆ ਨਿਮਰਤਾ ਨਾਲ ਹੱਥ ਜੋੜ ਕੇ ਔਰ ਕਿੰਨੇ ਪਿਆਰ ਦੀ ਸ਼ਬਦਾਵਲੀ ਵਰਤ ਕੇ ਕਿਹਾ ਵੀ ਨਾ ਬਈ, ਇਹ ਗਲਤ ਪ੍ਰਚਾਰ ਹੈ। ਐਡੀ ਵੱਡੀ ਸੰਪਰਦਾ, ਐਡੇ ਐਡੇ ਮਹਾਂਪੁਰਸ਼ਾਂ ਬਲੀਆਂ ਨੂੰ, ਬੰਦਗੀ ਵਾਲਿਆਂ ਨੂੰ ਬੋਲਣਾ, ਉਹਨਾਂ ਦੇ ਨਾਂ ਨੂੰ ਇਸ ਤਰ੍ਹਾਂ ਬੋਲਣਾ ਬਹੁਤ ਵੱਡੀ ਉਹਨਾਂ ਲੋਕਾਂ ਦੀ ਭੁੱਲ ਹੈ। ਆ ਕੇ ਆਪਣੀ ਮਾਫੀ ਮੰਗਣ, ਪੇਸ਼ ਹੋ ਜਾਣ, ਨਹੀਂ ਤੇ ਫਿਰ ਅਗਲਾ ਦੌਰ ਨਾਨਕਸਰ ਦੀ ਸੰਪਰਦਾ ਦੇ ਸਾਧੂ ਵੀ ਲੈ ਸਕਦੇ, ਸਮਰੱਥ ਹੈ ਸਾਰੇ। ਤੇ ਨਿਹੰਗ ਸਿੰਘ ਫੌਜਾਂ ਵੀ ਤਿਆਰ ਬਰ ਤਿਆਰ ਨੇ, ਸਾਧੂ ਸਮਾਜ ਸਾਰਾ ਤਿਆਰ ਬਰ ਤਿਆਰ ਹੈ, ਭਾਵੇਂ ਉਹ ਕਿਸੇ ਸੰਪਰਦਾ ਨਾਲ ਜੁੜਿਆ, ਪਰ ਨਾਨਕਸਰ ਸੰਪਰਦਾ ਵਾਸਤੇ ਤਿਆਰ ਬਰ ਤਿਆਰ ਹੈ। ਇਹ ਅੱਜ ਫੈਸਲਾ ਲਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ। ਤੁਹਾਡੇ
ਜਿਹੜੇ ਮਹਾਂਪੁਰਖ ਸਾਰੇ ਅਸਥਾਨ ਤੇ, ਵੱਡੇ ਅਸਥਾਨ ਤੇ ਜਗਰਾਉਂ ਇਕੱਤਰ ਹੋਏ ਤੇ ਜਿਹੜਾ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਜਿੱਥੇ ਸਾਰੇ ਸੰਤ ਮਹਾਂਪੁਰਖ, ਸੰਤ ਬਾਬਾ ਘਾਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ ਤੇ ਸੰਤ ਬਾਬਾ ਜੋਰਾ ਸਿੰਘ ਜੀ ਬਦਨੀ ਵਾਲੇ ਮਹਾਂਪੁਰਖ, ਸਮਾਧ ਭਾਈਕੇ ਵਾਲੇ ਮਹਾਂਪੁਰਖ, ਸੰਤ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ, ਸਾਰੇ ਹੀ ਮਹਾਂਪੁਰਖ ਜਿਹੜੇ ਨਾਨਕਸਰ ਦੇ ਨਾਲ ਸੰਬੰਧ ਰੱਖਦੇ ਨੇ, ਸਾਰੇ ਪੰਜਾਬ ਨਹੀਂ, ਪੂਰੇ ਆਪਣੇ ਬਾਹਰੋਂ ਵੀ ਆਏ ਨੇ, ਜਿਹੜੇ ਆਪਣੇ ਦਿੱਲੀ ਤੇ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਤੇ ਵਿਦੇਸ਼ ਤੋਂ ਵੀ ਬਾਬਾ ਬਲਵਿੰਦਰ ਸਿੰਘ ਜੀ ਕੁਰਾਲੀ ਵਾਲੇ ਉੱਥੋਂ ਆਏ ਨੇ, ਅਮਰੀਕਾ ਤੋਂ, ਕੈਲੀਫੋਰਨੀਆ ਤੋਂ ਆਏ ਨੇ ਗੁਰਪ੍ਰੀਤ ਸਿੰਘ ਜੀ। ਸਾਰਿਆਂ ਦੀ ਜਿਹੜੇ ਨਿੰਦਕ ਲੋਕ ਨੇ, ਜਿਨ੍ਹਾਂ ਨੇ ਨੈੱਟ ਦੇ ਉੱਪਰ ਗਲਤ ਪ੍ਰਚਾਰ ਕੀਤਾ ਤੇ ਇਸ ਸੰਸਥਾ ਨੂੰ ਜਿਹੜਾ ਬਦਨਾਮ ਕਰਨ ਦੀ ਜਿਹੜੀ ਹੈ ਕੋਝੀ ਚਾਲ ਚਲਾਈ, ਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜਾ ਉਹ ਅੱਜ ਜਿਹੜੇ ਪਰਚਾ ਨਾ ਦਰਜ ਕੀਤਾ ਗਿਆ, ਸਾਰੀਆਂ ਗੁਰਸਿੱਖ ਸੰਗਤਾਂ ਦੀ ਮੰਗ ਹੈ ਜਿਨ੍ਹਾਂ ਨੇ ਨੈੱਟ ਤੇ ਇਸ ਮਹਾਨ ਸੰਸਥਾ ਨੂੰ ਜਿਹੜਾ ਬਦਨਾਮ ਕੀਤਾ, ਤੇ ਜੇ ਨਾ ਉਹਨਾਂ ਨੇ ਅੱਜ ਪਰਚਾ ਦਰਜ ਕੀਤਾ, ਖਿਲਾਫ ਉਹਦੇ ਕਾਰਵਾਈ ਕੀਤੀ, ਤੇ ਜਿਹੜਾ ਉਹ ਆਪਣੇ ਅਗਲਾ ਐਕਸ਼ਨ ਜਿਹੜਾ ਅੱਜ ਤੋਂ 5 ਦਿਨ ਦੇ ਬਾਅਦ ਜਿਹੜਾ ਸਖਤ ਐਕਸ਼ਨ ਜਿਹੜਾ ਉਹ ਆਪਣੇ ਉਲੀਕ ਕੇ ਤੇ ਜਿਹੜਾ ਪੰਜਾਬ ਸਰਕਾਰ ਤੋਂ ਇਹ ਸਾਂਭਿਆ ਨਹੀਂ ਜਾਣਾ, ਇਹਨੂੰ ਤੁਰੰਤ ਜਿਹੜਾ ਉਹ ਉਹਦੇ ਖਿਲਾਫ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਤੇ ਉਹ ਮਹਾਂਪੁਰਖਾਂ ਨੂੰ ਦੱਸਿਆ ਜਾਵੇ, ਜਾਂ ਉਹ ਅਕਾਲ ਤਖਤ ਸਾਹਿਬ ਤੇ ਜਿਹੜਾ ਨਿੰਦਕ ਹੈ ਜਾਂ ਇੱਥੇ ਆ ਕੇ ਮਾਫੀ ਮੰਗੇ, ਤੇ ਜੇ ਉਹਦੇ ਕੋਲੇ ਕੋਈ ਸਬੂਤ ਹੈ ਉਹ ਸੰਗਤ ਦੇ ਵਿੱਚ ਪੇਸ਼ ਕਰੇ, ਤੇ ਜੇ ਨਹੀਂ ਕਰੂਗਾ ਜਾਂ ਨਹੀਂ ਆ ਕੇ ਮਾਫੀ ਮੰਗੂਗਾ ਤੇ ਫਿਰ ਉਹਨੂੰ ਜਿਹੜਾ ਦੰਡ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਉਹ ਆਪ ਆਪਣੇ ਉਹ ਤਿਆਰ ਰਵੇ।
ਗੱਜ ਕੇ।